ਜਦੋਂ ਮੇਰੇ ਏਰੀਏ 'ਚ ਕਿਸੇ ਨੂੰ ਲੋੜ ਹੁੰਦੀ ਹੈ, ਜਦੋਂ ਤੱਕ ਮੈਨੂੰ ਪੁੱਛ ਪਤਾ ਪਹੁੰਚ ਹੁੰਦੀ ਹੈ ਵੀ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੂੰ ਲੋੜ ਹੈ, ਮੈਂ ਆਪਣੀ ਸਮਰੱਥਾ ਅਨੁਸਾਰ ਕਿਸੇ ਨੂੰ ਪੁੱਛਦਾ ਨਹੀਂ, ਮੈਂ ਉੱਥੇ ਜਾਂਦਾ।
ਜੇ ਨਹੀਂ ਇਹ ਲੋਕ ਪੁੱਛਦੇ ਵੀ ਤੁਸੀਂ ਉੱਥੇ ਕਿਸੇ ਦੀ ਸੇਵਾ ਕਿਉਂ ਕਰਿਆ, ਕਿਸੇ ਦਾ ਮਕਾਨ ਕਿਉਂ ਬਣਾਤਾ, ਉਦੋਂ ਨਹੀਂ ਫੋਨ ਆਉਂਦਾ?
ਉਹ ਨਹੀਂ ਨਾ ਪੁੱਛਦੇ। ਪਿਛਲੇ ਗਿਆਰ੍ਹਵੇਂ ਮਹੀਨੇ 'ਚ ਮੈਂ ਚਾਰ ਲਾਸ਼ਾਂ ਚੱਕ ਕੇ ਲੈ ਕੇ ਗਿਆ। ਉਦੋਂ ਤਾਂ ਕਿਸੇ ਨੇ ਉੱਥੇ ਲੋਕ ਖੜ੍ਹ ਕੇ ਵੀਡੀਓ ਬਣਾ ਰਹੇ ਸੀਗੇ। ਉਦੋਂ ਮੈਂ ਆਪਣੇ ਘਰਦਿਆਂ ਤੋਂ ਵੀ ਬੋਲਦਾ, ਮੇਰੀ ਵਾਈਫ ਵੀ ਹੈ, ਮੰਮੀ ਵੀ ਹੈ, ਹਨਾ, ਮੇਰੇ ਫਾਦਰ ਸਾਹਿਬ ਹੈ ਨਹੀਂ, ਵੀ ਤੂੰ ਬਾਰਾਂ ਵਜੇ ਕਿੱਧਰੋਂ ਆਉਣਾ ਪਿਆ ਵਾ। ਇਹਨਾਂ ਨੂੰ ਖੁੰਦਕ ਇਹਦੇ ਮੇਰੇ ਨਾਲ ਇਹ ਸੀਗੀ ਵੀ ਜਿਹੜੀ ਗੱਲ ਪਿੰਡ 'ਚ ਇਹਨਾਂ ਨੇ ਲੁਕਾਉਣੀ ਸੀ, ਉਹ ਮੈਂ ਲੁਕਾਉਣ ਨਹੀਂ ਦਿੱਤੀ, ਮੈਂ ਸੋਸ਼ਲ ਮੀਡੀਆ 'ਤੇ ਲਿਆਇਆ। ਵਰਕੇ ਪਾੜ ਕੇ ਥੱਲੇ ਅੰਗ ਸਿੱਟੇ ਪਏ ਸੀ, ਉਹਦੇ ਉੱਤੇ ਜੁੱਤੀ ਰੱਖੀ ਹੋਈ ਸੀ, ਨਾਲ ਬਾਣਾ ਖਰਾਬ ਕੀਤਾ ਹੋਇਆ ਸੀਗਾ, ਤੇ ਉਹਨੂੰ ਦੇਖ ਕੇ ਕੌਣ ਰਹਿ ਸਕਦਾ? ਸ਼ਾਇਦ ਹੀ ਕਿਸੇ ਜਿਹੇ ਜਿਹੀਆਂ ਫੀਲਿੰਗਸ ਜਾਂ ਆਪਣੇ ਧਰਮ ਲਈ ਕੋਈ ਮਤਲਬ ਇਨਸਾਨੀਅਤ ਜਾਂ ਧਰਮ ਲਈ ਕੋਈ ਜਜ਼ਬਾਤ ਨਾ ਹੋਣ, ਉਹੀ ਬੰਦਾ ਇੱਕ ਚੀਜ਼ ਨੂੰ ਇਗਨੋਰ ਕਰ ਸਕਦਾ, ਮੈਂ ਤਾਂ ਨਹੀਂ ਕਰ ਸਕਦਾ।
ਹੁਣ ਪਤਾ ਲੱਗ ਰਿਹਾ ਕਿ ਪਰਚਾ ਦਰਜ ਤੁਹਾਡੇ ਤੇ ਕੀਤਾ ਗਿਆ, ਇਗਨੋਰ ਕਰਨ ਦੇ ਲਈ, ਡਰਾਉਣ ਦੇ ਲਈ, ਫਿਰ ਚਾਲਾਂ ਤਾਂ ਚੱਲੀਆਂ ਜਾ ਰਹੀਆਂ ਨੇ।
ਫਿਰ ਐਟ ਲਾਸਟ ਮੈਂ ਇਹਨਾਂ ਨੂੰ ਇਗਨੋਰ ਕਰਨ ਲੱਗ ਗਿਆ ਵੀ ਜੇ ਕੋਈ ਕੰਮ ਆ ਤਾਂ ਥਾਣੇ ਬੁਲਾਓ, ਨਹੀਂ ਤਾਂ ਨਾ ਬੁਲਾਓ। ਫਿਰ ਜੀ ਫੋਨ ਕਾਲ ਆਉਣ ਲੱਗ ਗਈਆਂ, ਫੋਨ ਕਾਲਾਂ ਹੈਗੀਆਂ ਨੇ ਵਕੀਲ ਕਾ ਵਕੀਲ ਸਾਹਿਬ ਨੂੰ, ਡੀਐਸਪੀ ਸਾਹਿਬ ਸਿੱਧੇ ਹੀ ਮੈਨੂੰ ਫੋਨ ਕਰਕੇ ਕਿਹਾ।
ਡੀਐਸਪੀ ਸਾਹਿਬ ਦੀ ਕਾਲ ਆ?
ਬਿਲਕੁਲ, ਡੀਐਸਪੀ ਨਿਖਿਲ ਗਰਗ ਜੀ। ਕਿਸੇ ਕਰ ਸਮਝੌਤਾ ਕਰ, ਵੀਡੀਓ ਪਾ, ਮਾਫੀ ਮੰਗ, ਮੈਂ ਕੁੱਟਿਆ, ਗਲਤ ਕੀਤਾ।
ਕਹਿ ਰਹੇ ਸੀਗੇ ਡੀਐਸਪੀ
ਬਟ ਤੁਸੀਂ ਦੋਸ਼ੀ ਤੋਂ ਮਾਫੀ ਮੰਗਾਉਣ ਤੇ ਆ ਗਏ, ਤੁਸੀਂ ਉਹਦੇ ਤੋਂ ਮਾਫੀ ਮੰਗਾਉਣ ਆ ਗਏ, ਇਹ ਆਪਣਾ ਲੈਵਲ ਥੋੜ੍ਹੀ ਆਪਾਂ ਹਰੇਕ ਤੋਂ ਮਾਫੀ ਮੰਗਣ ਦੇ ਫਿਰੀਏ। ਉਹਨੇ ਬਹੁਤ ਚੰਗਾ ਕੰਮ ਕੀਤਾ, ਤੁਸੀਂ ਉਹਦੀ ਸਪੋਰਟ ਕਰ ਰਹੇ। ਮੇਰੇ ਵੱਲੋਂ ਕੋਰਟ ਕੇਸ ਕੀਤਾ ਹੋਇਆ ਉਹ ਦੋਸ਼ੀ ਦੇ ਖਿਲਾਫ, ਮੇਰਾ ਕੇਸ ਕਮਜ਼ੋਰ ਕਰਨ ਲਈ, ਮੈਨੂੰ ਬੈਕਫੁੱਟ ਤੇ ਲਿਆਉਣ ਲਈ, ਮੇਰੇ ਨਾਲ ਕਿਸੇ ਤਰੀਕੇ ਕੰਪਰੋਮਾਈਜ਼ ਕਰਨ ਲਈ ਕੋਈ ਅਫਸਰ ਕਿਸੇ ਦਾ ਕੰਪਰੋਮਾਈਜ਼ ਕਰਵਾ ਸਕਦਾ? ਤੁਸੀਂ ਮੰਨੋਗੇ ਵੀ ਮੈਨੂੰ ਇੰਨਾ ਤੱਕ ਕਿਹਾ ਗਿਆ ਵੀ ਤੇਰੇ ਤੇ ਐਸਟੀ ਐਕਟ ਦਾ ਪਰਚਾ ਦਰਜ ਕਰ ਦਾਂਗੇ। ਮੇਰੇ ਨਾਲ ਜੇ ਮੇਰਾ ਐਸਟੀ ਐਕਟ ਦਾ ਕਿਸੇ ਦੀ ਜਾਤੀ ਪ੍ਰਤੀ ਐਡਾ ਹੀ ਉਹ ਹੋਵੇ ਤੇ ਮੇਰੇ ਨਾਲ ਤੀਹ ਚਾਲੀ ਪਰਿਵਾਰ ਜੁੜੇ ਹੋਏ ਨੇ ਜਿਹੜੇ ਕਿ ਸਾਰੇ ਐਸਸੀ ਪਰਿਵਾਰ ਨੇ, ਉਹਨਾਂ ਦਾ ਮੇਰੇ ਘਰੇ ਜਾਂਦਾ, ਸੇਵਾ ਕਰਦਾ, ਫਿਰ ਮੇਰੇ ਮਨ 'ਚ ਏਡਾ ਧੌਣ 'ਚ ਗਿੱਲਾ ਹੋਵੇ। ਥਾਣੇ ਬੁਲਾਉਣਾ ਸ਼ੁਰੂ ਕਰਤਾ, ਬਹੁਤ ਕੁਝ ਹੋਇਆ, ਜਲੀਲ ਕੀਤਾ, ਗਾਲ ਵਗੈਰਾ ਵੀ ਕੱਢੀਆਂ ਮੈਨੂੰ।
ਤੁਹਾਨੂੰ ਗਾਲਾਂ ਤੱਕ ਕੱਢੀਆਂ?
ਮੈਨੂੰ ਗਾਲ ਕੱਢੀ ਹੈ ਜੀ ਉਹਨਾਂ ਨੇ, ਸ਼ਰੇਆਮ ਕੱਢੀ ਹੈ, ਉਹ ਵੀ ਆਪਣੇ ਮੌਕੇ ਅਫਸਰ ਨੇ ਕੱਢੀ ਹੈ ਜੀ, ਉਹ ਅਸੀਂ ਕੋਰਟ 'ਚ ਦੱਸਾਂਗੇ ਨਾ।
ਉਹ ਕਿਹਨਾਂ ਨੇ ਕੱਢੀ?
ਦੇਖੋ, ਤਿੰਨ ਦਿਨ ਲਗਾਤਾਰ ਡੀਐਸਪੀ ਸਾਹਿਬ ਦੇ ਫੋਨ ਆਉਂਦੇ, ਮੈਂ ਤੁਹਾਨੂੰ ਸਕਰੀਨਸ਼ਾਟ ਉਹ ਦਿਖਾ ਦਿੰਦਾ। ਤਿੰਨ ਦਿਨ ਲਗਾਤਾਰ ਆ ਗਏ। ਮੈਂ ਕੱਲ੍ਹ ਕਹਿਤਾ, ਪਰਸੋਂ ਸ਼ਾਮ ਨੂੰ ਮੈਂ ਕਹਿਤਾ ਜੀ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਮੈਂ ਕੋਈ ਰਿਗਰੈਟ ਫੀਲ ਨਹੀਂ ਕਰਦਾ। ਮੈਨੂੰ ਕੁੱਟਿਆ, ਉਹਨੇ ਬੇਅਦਬੀ ਕੀਤੀ, ਅਸੀਂ ਕੁੱਟਿਆ। ਕਿਸੇ ਵੀ ਸਟਾਈਲ ਅਗਲਾ ਹੋਣਾ ਚਾਹੀਦਾ ਗੱਲ ਕਰਨ ਦਾ, ਇੱਦਾਂ ਕਰੋ, ਇੱਦਾਂ ਕਰੋ, ਉਹ ਗੱਲਾਂ ਨਿਆਣੇ ਵਾਲੀਆਂ ਨੇ, ਛੱਡੋ। ਪਰ ਤੁਸੀਂ ਸਿੱਧਾ ਕੰਪਰੋਮਾਈਜ਼ ਨੂੰ ਕਹਿ ਰਹੇ ਹੋ, ਮੈਂ ਮੰਨਿਆ ਨਹੀਂ। ਕੱਲ੍ਹ ਤੁਸੀਂ ਮੈਨੂੰ ਪੰਜ ਪਰਚੇ ਕੱਟ ਕੇ ਭੇਜਤਾ, ਪੰਜ ਧਾਰਾਵਾਂ ਲਾਈਆਂ ਮੇਰੇ ਤੇ। ਮੇਰਾ ਤਾਂ ਪ੍ਰੋਫੈਸ਼ਨ ਦਾਗੀ ਕਰਦਾ।
ਪੱਤਰਕਾਰ ਸਾਹਿਬ, ਤੁਹਾਨੂੰ ਇੱਕ ਡੀਐਸਪੀ ਕਵੇ ਵੀ ਯਾਰ ਤੂੰ ਨਹੀਂ ਮੰਨਦਾ ਮੇਰੀ ਗੱਲ, ਐਦਾਂ ਨਹੀਂ, ਮੈਂ ਕਹਿੰਦਾ ਜੀ ਉਹਨਾਂ ਦੀ ਆਵਾਜ਼ ਦਾ ਬਿਹੇਵੀਅਰ ਐਦਾਂ ਸੀ ਨਾ ਵੀ ਜਿਵੇਂ ਕੋਈ ਮੈਂ ਬਗਦਾਦੀ ਦਾ ਕ੍ਰਿਮੀਨਲ ਹੁੰਦਾ। ਪਹਿਲਾਂ ਟਵਾਣਾ ਸਾਹਿਬ ਦਾ ਫੋਨ ਆਇਆ, ਟਵਾਣਾ ਸਾਹਿਬ ਨੂੰ ਵੀਡੀਓ ਭੇਜਾਂਗੇ, ਫਿਰ ਉਹ ਜੱਜ ਕਰਨਗੇ ਸਹੀ ਹੈ, ਫਿਰ ਤੇਰੇ ਪੇਜ ਤੇ ਪਊਗੀ। ਇਹ ਵੀ ਔਨ ਰਿਕਾਰਡ ਹੈ।
ਲਾਈਵ ਵੀ ਨਹੀਂ ਹੋਣਾ, ਪਹਿਲਾਂ ਰਿਕਾਰਡਿੰਗ ਕਰਕੇ ਭੇਜ,
ਪਹਿਲਾਂ ਭੇਜ ਸਾਨੂੰ ਸੈਂਪਲ ਟੈਸਟ ਕਰਾ। ਐਸਜੀਪੀਸੀ ਦੀ ਸੰਸਥਾ ਉਦੋਂ ਤੱਕ ਚੱਕੇ ਆਈ ਸੀ ਜਦੋਂ ਤੱਕ ਉਹਨਾਂ ਨੂੰ ਆਪਾਂ ਗੁਰੂ ਸਾਹਿਬ ਦੇ ਅੰਗ ਹੈਂਡਓਵਰ ਕਰਨੇ ਸੀ। ਉਸ ਤੋਂ ਬਾਅਦ ਮੈਂ ਸ਼ਰੇਆਮ ਕੈਮਰੇ ਤੇ ਕਹਿਣਾ ਚਾਹੁੰਦਾ, ਉਹਨਾਂ ਨੂੰ ਮੈਂ ਦੋ ਕਾਲ ਕੀਤੀ, ਉਹਨਾਂ ਨੇ ਮੇਰੇ ਨਾਲ ਉਹ ਬਿਹੇਵੀਅਰ 'ਚ ਗੱਲ ਨਹੀਂ ਕੀਤੀ। ਦੇਖੋ, ਜੇ ਮੈਂ ਮਾਫੀ ਮੰਗਣੀ ਹੁੰਦੀ ਨਾ, ਅੱਜ ਮੇਰੇ ਤੇ ਪਰਚਾ ਨਾ ਹੁੰਦਾ।
ਬੇਅਦਬੀ ਦੇ ਦੋਸ਼ੀ ਤੋਂ ਮਾਫੀ ਮੰਗਣੀ ਕਿੱਡਾ ਕਿੱਧਰ ਨੂੰ ਜਾ ਰਿਹਾ ਸਿਸਟਮ?
ਹਾਂ, ਉਹਦੇ ਪਰਿਵਾਰ ਤੋਂ ਮੰਗ ਲਓ। ਕਿੱਧਰ ਨੂੰ ਜਾ ਰਿਹਾ ਸਮਾਜ? ਤੁਸੀਂ ਐਗਜ਼ਾਮਪਲ ਕੀ ਸੈੱਟ ਕਰਨਾ ਚਾਹੁੰਦੇ ਹੋ? ਅੱਛਾ, ਮੈਂ ਇਕੱਠ ਉਦਣ ਕਿੰਨਾ ਕਰ ਸਕਦਾ ਸੀ ਟਵਾਣਾ ਸਾਹਿਬ, ਜਿੱਦਣ ਮੈਂ ਬੇਅਦਬੀ ਵਾਲਾ ਦੋਸ਼ੀ ਫੜ ਕੇ ਮੈਂ ਕਹਿ ਦਿੰਦਾ ਵੀ ਇਹ ਮੇਰੇ ਨਾਲ ਧੱਕਾ ਕਰਦੇ ਨੇ, ਆਓ ਦੋਰਾਹੇ ਆਉਂਦੇ ਨਾ, ਉੱਥੇ ਇਹਨਾਂ ਨੂੰ ਸਾਂਭਣਾ ਔਖਾ ਹੋ ਜਾਣਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਬੀਤੇ ਦਿਨੀ ਚਾਰ ਦਸੰਬਰ ਨੂੰ ਇੱਕ ਲੰਡੇ ਪਿੰਡ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰਦੀ ਹੈ, ਜਿਸ ਵਿੱਚ ਉੱਥੇ ਦੇ ਮੌਜੂਦ ਲੋਕਾਂ ਵੱਲੋਂ ਫੋਨ ਕਰਕੇ ਹਨੀ ਸੇਠੀ ਨੂੰ ਬੁਲਾਇਆ ਜਾਂਦਾ ਹੈ। ਸੋ ਹਨੀ ਸੇਠੀ ਜਾ ਕੇ ਦੋਸ਼ੀ ਨੂੰ ਫੜ ਕੇ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕਰਦੇ ਨੇ, ਕਾਰਵਾਈ ਕਰਨ ਦੇ ਲਈ ਆਪਣੇ ਵੱਲੋਂ ਜੋ ਬਿਆਨ ਨੇ ਉਹ ਦਰਜ ਕਰਵਾਉਂਦੇ ਨੇ। ਸੋ ਪਤਾ ਲੱਗ ਰਿਹਾ ਹੈ ਕਿ ਦੋਸ਼ੀ ਤੇ ਜੋ ਕਾਰਵਾਈ ਕੀਤੀ ਗਈ ਆ ਉਹ ਤਾਂ ਕੀਤੀ ਗਈ ਆ, ਉਲਟਾ ਹਨੀ ਸੇਠੀ ਨੂੰ ਵੀ ਉਸ ਮਸਲੇ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਚਾ ਦਰਜ ਹੈ ਜਿਹੜਾ ਵੱਖ-ਵੱਖ ਧਾਰਾਵਾਂ ਦੇ ਤਹਿਤ ਹਨੀ ਸੇਠੀ ਤੇ ਦਰਜ ਕੀਤਾ ਗਿਆ ਹੈ। ਹਨੀ ਸੇਠੀ ਸਾਡੇ ਨਾਲ ਨੇ, ਗੱਲ ਕਰਦੇ ਹਾਂ। ਹਾਂਜੀ ਸੇਠੀ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਠੀ ਸਾਹਿਬ, ਕੀ ਹੈ ਸਾਰਾ ਮਸਲਾ? ਪਤਾ ਲੱਗ ਰਿਹਾ ਹੈ ਕਿ ਤੁਹਾਡੇ ਤੇ ਉਹ ਪੰਜ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਨੇ ਆਪਾਂ ਦੇਖੋ ਗੁਰੂ ਸਾਹਿਬ ਦੀ ਬੇਅਦਬੀ ਹੋਈ, ਆਪਾਂ ਉੱਥੇ ਪਹੁੰਚਣਾ ਸੀ। ਮੈਨੂੰ ਇਹ ਪੁੱਛਿਆ ਜਾਂਦਾ ਵੀ ਤੂੰ ਪਹਿਲਾਂ ਉੱਥੇ ਕਿਉਂ ਗਿਆ? ਜਦੋਂ ਮੇਰੇ ਏਰੀਏ 'ਚ ਕਿਸੇ ਨੂੰ ਲੋੜ ਹੁੰਦੀ ਹੈ, ਜਦੋਂ ਤੱਕ ਮੈਨੂੰ ਪੁੱਛ ਪਤਾ ਪਹੁੰਚ ਹੁੰਦੀ ਹੈ ਵੀ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੂੰ ਲੋੜ ਹੈ, ਮੈਂ ਆਪਣੀ ਸਮਰੱਥਾ ਅਨੁਸਾਰ ਕਿਸੇ ਨੂੰ ਪੁੱਛਦਾ ਨਹੀਂ, ਮੈਂ ਉੱਥੇ ਜਾਂਦਾ।
ਉੱਥੇ ਨਹੀਂ ਇਹ ਲੋਕ ਪੁੱਛਦੇ ਵੀ ਤੁਸੀਂ ਉੱਥੇ ਕਿਸੇ ਦੀ ਸੇਵਾ ਕਿਉਂ ਕਰਿਆ ਹੈ, ਕਿਸੇ ਦਾ ਮਕਾਨ ਕਿਉਂ ਬਣਾਤਾ, ਉਦੋਂ ਨਹੀਂ ਫੋਨ ਆਉਂਦਾ?
ਹਾਂ, ਬਾਰ੍ਹਵਾਂ, ਹਾਂ, ਉਹ ਨਹੀਂ ਨਾ ਪੁੱਛਦੇ ਵੀ ਸਾਨੂੰ ਕਿਉਂ ਨਹੀਂ ਲੈ ਕੇ ਗਿਆ ਜਾਂ ਸਾਡੇ ਪੈਸੇ ਕਿਉਂ ਨਹੀਂ ਪਵਾਏ, ਹੈ ਨਾ। ਅਤੇ ਉਹ ਤੋਂ ਮੇਰੇ ਯਾਰ ਦੋਸਤ ਉਹੀ ਹੁੰਦੇ ਨੇ ਜਿਹੜੇ ਮੇਰੇ ਨਾਲ ਪੱਕੇ ਹੁੰਦੇ, ਹੈ ਨਾ। ਅਤੇ ਇਹ ਬਾਰ੍ਹਵਾਂ ਮਹੀਨਾ ਚੱਲਦਾ, ਗਿਆਰ੍ਹਵੇਂ ਮਹੀਨੇ ਦੇ ਪੰਦਰਾਂ ਤਰੀਕ ਤੋਂ ਲੈ ਕੇ ਨਹੀਂ, ਪਿਛਲੇ ਗਿਆਰ੍ਹਵੇਂ ਮਹੀਨੇ 'ਚ ਮੈਂ ਚਾਰ ਲਾਸ਼ਾਂ ਚੱਕ ਕੇ ਲੈ ਕੇ ਗਿਆ। ਉਦੋਂ ਤਾਂ ਕਿਸੇ ਨੇ ਉੱਥੇ ਲੋਕ ਖੜ੍ਹ ਕੇ ਵੀਡੀਓ ਬਣਾ ਰਹੇ ਸੀਗੇ। ਉਦੋਂ ਮੈਂ ਆਪਣੇ ਘਰਦਿਆਂ ਤੋਂ ਵੀ ਬੋਲਦਾ, ਮੇਰੀ ਵਾਈਫ ਵੀ ਹੈ, ਮੰਮੀ ਵੀ ਹੈ, ਹੈ ਨਾ, ਮੇਰੇ ਫਾਦਰ ਸਾਹਿਬ ਹੈ ਨਹੀਂ, ਵੀ ਤੂੰ ਬਾਰਾਂ ਵਜੇ ਕਿੱਧਰੋਂ ਆਉਂਦਾ ਪਿਆ ਮੈਂ, ਤੈਨੂੰ ਕੋਈ ਉਲਝਾ ਲਊਗਾ, ਤੈਨੂੰ ਕੀ ਲੋੜ ਹੈ, ਜੇ ਕੋਈ ਲੰਘ ਗਿਆ। ਦੇਖੋ, ਘਰ ਦੇ ਕਹਿੰਦੇ ਹੁੰਦੇ ਨੇ ਵੀ ਤੂੰ ਵੀ ਲੰਘ ਜਾਂਦਾ। ਜੇ ਮੈਂ ਉਹ ਚੀਜ਼ਾਂ ਕਰਦਾ ਤਾਂ ਮੈਨੂੰ ਇੱਕ ਬੇਅਦਬੀ ਦਾ ਪਤਾ ਲੱਗਿਆ, ਮੈਂ ਉਹਨਾਂ ਨੂੰ ਪਹਿਲਾਂ ਹੀ ਕਾਲ 'ਤੇ ਇਹ ਪੁੱਛਿਆ ਵੀ ਕਿਸੇ ਹੋਰ ਨੇ ਨਹੀਂ ਕੀਤਾ? ਉਹ ਕਹਿੰਦਾ ਵੀਰੇ ਚਾਰ ਘੰਟੇ ਹੋ ਗਏ, ਅਸੀਂ ਸਾਰਿਆਂ ਨੂੰ ਕਹਿ ਕੇ ਹੋ ਗਏ। ਇਹਨਾਂ ਨੂੰ ਖੁੰਦਕ ਇਹਦੇ ਮੇਰੇ ਨਾਲ ਇਹ ਸੀਗੀ ਵੀ ਜਿਹੜੀ ਗੱਲ ਪਿੰਡ 'ਚ ਇਹਨਾਂ ਨੇ ਲੁਕਾਉਣੀ ਸੀ ਉਹ ਮੈਂ ਲੁਕਾਉਣ ਨਹੀਂ ਦਿੱਤੀ, ਮੈਂ ਸੋਸ਼ਲ ਮੀਡੀਆ 'ਤੇ ਲਿਆਇਆ, ਉਹਨੂੰ ਬਿਨਾਂ ਕਿਸੇ ਸੱਟ ਮਾਰੇ ਪ੍ਰਸ਼ਾਸਨ ਦੇ ਹਵਾਲੇ ਕੀਤਾ। ਅਤੇ ਜੋ ਮੈਨੂੰ ਲੱਗਿਆ, ਦੇਖੋ ਤੁਹਾਡੇ ਪਿਓ ਦੀ ਕੋਈ ਦਾੜੀ ਨੂੰ ਹੱਥ ਪਾਵੇ ਤਾਂ ਬੰਦਾ, ਮੈਂ ਤੁਹਾਨੂੰ ਜਾਣਦਾ, ਜੇ ਕੋਈ ਤੁਹਾਨੂੰ ਵੀ ਧੱਕਾ ਮਾਰ ਦੇਵੇ ਨਾ, ਮੈਂ ਅੱਗੇ ਜਾ ਕੇ ਖੜੂੰਗਾ। ਤੁਸੀਂ ਫਿਰ ਮੇਰੇ ਇੱਕ ਫਰੈਂਡ ਹੋ, ਚਲੋ ਜਿੱਦਾਂ ਮਰਜ਼ੀ ਇੱਕ ਇਨਸਾਨੀਅਤ ਦੇ ਤੌਰ 'ਤੇ ਲਾ ਲਓ। ਤਾਂ ਗੁਰੂ ਸਾਹਿਬ ਸਾਡੇ ਇਸ਼ਟ ਨੇ। ਵਰਕੇ ਪਾੜ ਕੇ ਥੱਲੇ ਅੰਗ ਸਿੱਟੇ ਪਏ ਸੀ, ਉਹਦੇ ਉੱਤੇ ਜੁੱਤੀ ਰੱਖੀ ਹੋਈ ਸੀ, ਨਾਲ ਬਾਣਾ ਖਰਾਬ ਕੀਤਾ ਹੋਇਆ ਸੀਗਾ, ਅਤੇ ਉਹਨੂੰ ਦੇਖ ਕੇ ਕੌਣ ਰਹਿ ਸਕਦਾ? ਸ਼ਾਇਦ ਹੀ ਕਿਸੇ 'ਚ ਇਹੋ ਜਿਹੀਆਂ ਫੀਲਿੰਗਸ ਜਾਂ ਆਪਣੇ ਧਰਮ ਲਈ ਕੋਈ ਮਤਲਬ ਇਨਸਾਨੀਅਤ ਜਾਂ ਧਰਮ ਲਈ ਕੋਈ ਜਜ਼ਬਾਤ ਨਾ ਹੋਣ, ਉਹੀ ਬੰਦਾ ਇੱਕ ਚੀਜ਼ ਨੂੰ ਇਗਨੋਰ ਕਰ ਸਕਦਾ, ਮੈਂ ਤਾਂ ਨਹੀਂ ਕਰ ਸਕਦਾ।
ਪਰ ਜੋ ਹੁਣ ਪਤਾ ਲੱਗ ਰਿਹਾ ਕਿ ਪਰਚਾ ਦਰਜ ਤੁਹਾਡੇ ਤੇ ਕੀਤਾ ਗਿਆ, ਇਗਨੋਰ ਕਰਨ ਦੇ ਲਈ, ਡਰਾਉਣ ਦੇ ਲਈ, ਫਿਰ ਚਾਲਾਂ ਤਾਂ ਚੱਲੀਆਂ ਜਾ ਰਹੀਆਂ ਨੇ।
ਮੈਨੂੰ ਚਾਰ ਤਰੀਕ ਨੂੰ ਜਦੋਂ ਉਹਨਾਂ 'ਤੇ ਪਰਚਾ ਦਰਜ ਹੋਇਆ, ਉਸ ਤੋਂ ਬਾਅਦ ਇੱਕ ਨਿਹੰਗ ਜਥੇਬੰਦੀ, ਜਥੇਬੰਦੀ ਨਹੀਂ ਸੀ, ਉਹ ਬੰਦੇ ਐਵੇਂ ਹੀ ਸੀਗੇ। ਉਹ ਕੁਛ ਕੁ ਜਿਹੜੇ ਬੰਦੇ ਆਪਣੇ ਵਿਰੋਧ 'ਚ ਹੁੰਦੇ ਨੇ, ਚਲੋ ਤੁਹਾਡੇ ਸਮਾਜ 'ਚ ਪੱਖ 'ਚ ਵੀ ਹੁੰਦੇ ਨੇ, ਵਿਰੋਧ 'ਚ ਨਹੀਂ, ਉਹ ਅਲੱਗ-ਅਲੱਗ ਇੱਕ ਦੋ ਪਿੰਡ ਦੇ ਤਿੰਨ ਚਾਰ ਜਾਣੇ ਇਕੱਠੇ ਰਲ ਗਏ ਸੀਗੇ ਅਤੇ ਉਹ ਮੈਨੂੰ ਥਰੈਟਿੰਗ ਕਰਨ ਲੱਗ ਗਏ ਅਤੇ ਉਹਨਾਂ ਨੇ ਆ ਕੇ ਮੇਰੀ ਦੁਕਾਨ ਬਾਹਰ ਵੀ ਹੱਲਾ ਗੁੱਲਾ ਕੀਤਾ ਅਤੇ ਮੈਂ ਉਹ ਹਾਈ ਕੋਰਟ ਮਾਨਯੋਗ ਨੂੰ ਉਹਦੀ ਰਿਟ ਪਾਈ ਆ, ਉਹਦੇ 'ਚ ਮੈਨੂੰ ਸਿਕਿਉਰਿਟੀ ਲੈ ਕੇ ਆਇਆ, ਇਹਨਾਂ ਨੇ ਉਹ ਨਹੀਂ ਕੁਛ ਕੀਤਾ ਹੈਗਾ, ਹੈ ਨਾ, ਕਿਉਂਕਿ ਮੈਂ ਇਕੱਲੇ ਨੇ ਆਉਣਾ ਜਾਣਾ, ਮੈਂ ਇੱਕ ਬਿਜ਼ਨਸਮੈਨ ਬੰਦਾ, ਮੇਰੇ ਨਾਲ ਬਹੁਤ ਸਮਾਨ ਹੁੰਦਾ, ਜਾਂ ਚਲੋ ਮੇਰੇ ਕੋਲ ਕੈਸ਼ ਇਨਕਮ ਵੀ ਹੁੰਦੀ ਹੈ, ਮੈਂ ਇੱਕ ਵੱਡਾ ਜੀ ਐਸ ਟੀ ਪੇ ਕਰਦਾ ਸਰਕਾਰ ਨੂੰ ਆਪਣੇ ਵਰਕਰਸ ਦੇ ਥਰੂ, ਆਪਣੇ ਕੰਮ ਦੇ ਥਰੂ, ਹੈ ਨਾ।
ਉਹ ਲੰਡੇ ਪਿੰਡ ਦੇ ਉਹ ਸੀਗੇ?
ਅਤੇ ਸੋ ਅਸੀਂ ਰਿਟ ਪਾਈ ਸੀ, ਇਹਨਾਂ ਨੇ ਉਹਦੇ 'ਤੇ ਕੋਈ ਐਕਟ ਨਹੀਂ ਕੀਤਾ। ਫਿਰ ਮੈਨੂੰ ਸੀਗਾ ਵੀ ਆਪਾਂ ਵਧੀਆ ਕੀਤਾ, ਸੇਵਾ ਨਿਭਾਈ ਹੈ, ਅਤੇ ਹੌਲੀ ਹੌਲੀ ਕਰਕੇ ਮੈਨੂੰ ਬੁਲਾਉਣ ਲੱਗ ਗਏ ਥਾਣੇ, ਬੁਲਾ ਕੇ ਕਹਿਣ ਲੱਗ ਗਏ ਇਹਦੇ ਬਾਰੇ ਕੀ ਕਿਹਾ ਉਹ।
ਤੁਹਾਨੂੰ ਇਹ ਬੁਲਾਉਣ ਲੱਗ ਗਏ,
ਮੈਂ ਕਿਹਾ ਜੀ ਤੁਸੀਂ ਅੱਜ ਚੌਵੀ ਤਰੀਕ ਆ, ਚੌਵੀ ਤੋਂ ਪਿਛਲੇ ਸਤਾਰਾਂ ਤੋਂ ਲੈ ਕੇ ਚੌਵੀ ਤੱਕ ਦੇਖ ਲਿਓ ਵੀ ਹਨੀ ਸੇਠੀ ਥਾਣੇ ਕਿੰਨੀ ਵਾਰ ਜਾਂਦਾ ਔਰ ਕਿੰਨੀ ਵਾਰ ਉਹਨੂੰ ਬਿਠਾਇਆ ਜਾਂਦਾ। ਕੁਛ ਮੈਂ ਗੱਲਾਂ ਬਿਲਕੁਲ ਬਿਠਾ ਕੇ ਰੱਖਦੇ, ਦੋ ਦੋ ਤਿੰਨ ਤਿੰਨ ਘੰਟੇ ਬਿਠਾ ਕੇ ਰੱਖਦੇ ਮੈਨੂੰ।
ਉੱਥੇ ਬਿਠਾ ਕੇ ਵੀ ਰੱਖਦੇ ਨੇ।
ਤੁਸੀਂ ਇਹ ਦੱਸੋ ਵੀ ਬੰਦਾ ਜਿਹੜਾ ਫੋਨ ਨਹੀਂ ਚੁੱਕਦਾ ਕਿਸੇ ਦਾ, ਮੈਨੂੰ ਇੰਨਾ ਬਿਜ਼ੀ ਹੈ ਮੇਰਾ ਸ਼ਡਿਊਲ, ਮੈਂ ਤਿੰਨ ਘੰਟੇ ਕੱਢ ਸਕਦਾ ਜੀ? ਤਿੰਨ ਘੰਟੇ ਮੇਰੇ ਲਈ ਕਿੰਨੇ ਕੀਮਤੀ ਨੇ। ਮੇਰੇ ਅਲੱਗ-ਅਲੱਗ ਪ੍ਰੋਜੈਕਟ ਨੇ, ਮੈਂ ਕੰਮ ਕਰਨਾ ਉਹਨਾਂ 'ਤੇ, ਮੈਂ ਇਨਵੈਸਟ ਕੀਤਾ ਹੋਇਆ, ਮੈਂ ਆਊਟਪੁੱਟ ਕੱਢਣੀ ਹੈ, ਮੇਰੇ 'ਤੇ ਖਰਚੇ ਨੇ। ਮੈਨੂੰ ਤਿੰਨ ਤੋਂ ਚਾਰ ਲੱਖ ਰੁਪਏ ਮਹੀਨਾ ਆਪਣੀ ਸਿਸਟਮ ਚਲਾਉਣ ਲਈ ਚਾਹੀਦਾ। ਜੇ ਮੈਂ ਸਿਰਫ ਰਿਲਾਇਬਲ ਚਲਾਉਣਾ, ਉਹ ਮੈਂ ਜੇ ਤਿੰਨ ਘੰਟੇ ਥਾਣੇ ਬਹਿ ਗਿਆ ਫਿਰ ਤਾਂ ਮੈਂ ਕਰ ਲਿਆ। ਫਿਰ ਐਟ ਲਾਸਟ ਮੈਂ ਇਹਨਾਂ ਨੂੰ ਇਗਨੋਰ ਕਰਨ ਲੱਗ ਗਿਆ ਵੀ ਜੇ ਕੋਈ ਕੰਮ ਆ ਤਾਂ ਥਾਣੇ ਬੁਲਾਓ, ਨਹੀਂ ਤਾਂ ਨਾ ਬੁਲਾਓ। ਫਿਰ ਜੀ ਫੋਨ ਕਾਲ ਆਉਣ ਲੱਗ ਗਈਆਂ, ਫੋਨ ਕਾਲਾਂ ਹੈਗੀਆਂ ਨੇ ਵਕੀਲ ਕਾ ਵਕੀਲ ਸਾਹਿਬ ਨੂੰ, ਡੀ ਐਸ ਪੀ ਸਾਹਿਬ ਸਿੱਧੇ ਹੀ ਮੈਨੂੰ ਫੋਨ ਕਰਕੇ ਕਹਿ ਰਹੇ, ਬਿਲਕੁਲ ਡੀ ਐਸ ਪੀ ਨਿਖਿਲ ਗਰਗ ਜੀ।
ਡੀਐਸਪੀ ਸਾਹਿਬ ਦੀ ਕਾਲ ਆ ਰਹੀ ਸੀ,
ਮੈਂ ਉਹਨਾਂ ਨੂੰ ਬਹੁਤ ਕਿਹਾ ਵੀ ਤੁਸੀਂ ਮੌਕੇ ਦੇ ਅਫਸਰ ਹੋ, ਤੁਸੀਂ ਕੁਛ ਵੀ ਕਰ ਸਕਦੇ ਹੋ, ਵੀ ਮੇਰਾ ਕਿਸੇ ਨੇ ਸਮਝੌਤਾ ਕਰ, ਸਮਝੌਤਾ ਕਰ, ਵੀਡੀਓ ਪਾ, ਮਾਫੀ ਮੰਗ, ਮੈਂ ਕੁੱਟਿਆ, ਗਲਤ ਕੀਤਾ।
ਕੀ ਕਹਿ ਰਹੇ ਸੀਗੇ ਡੀਐਸਪੀ ਸਾਹਿਬ?
ਮੈਂ ਕਿਹਾ ਦੇਖੋ ਜੋ ਮੈਂ ਕਰਨਾ ਚਾਹੁੰਦਾ ਇਹ ਤਾਂ ਰਿਕਾਰਡਿੰਗਸ ਨੇ, ਉਹ ਤਾਂ ਚਲੋ ਅਸੀਂ ਕੋਰਟ 'ਚ ਪੇਸ਼ ਕਰਾਂਗੇ, ਹੈ ਨਾ। ਮੈਂ ਇਹ ਕਿਹਾ ਵੀ ਤੁਹਾਡੇ ਕਹਿਣ ਤੋਂ ਬਿਨਾਂ ਵੀ, ਤੁਹਾਡੇ ਕਹਿਣ ਤੋਂ ਬਿਨਾਂ ਵੀ ਮੇਰੇ ਮਨ 'ਚ ਇਕੱਲੇ ਬੈਠੇ ਇਹ ਦਿਮਾਗ ਆਇਆ ਵੀ ਜੇ ਉਹਦੀ ਗਲਤੀ ਸੀ ਨਾ, ਜੇ ਉਹ ਦੋਸ਼ੀ ਦੀ ਗਲਤੀ ਸੀ, ਚਲੋ ਮੇਰੇ ਕੋਲ ਗੁੱਸੇ ਦੇ ਵਿੱਚ at the heat of the moment ਮੇਰੇ ਕੋਲ ਉਹਦੀ ਮੰਮੀ ਨੂੰ ਜਾਂ ਭੈਣ ਨੂੰ ਗਾਲ ਕੱਢੀ ਗਈ, ਮੈਂ ਮਿਲ ਕੇ ਮਾਫੀ ਮੰਗਣਾ ਚਾਹੁੰਦਾ। ਮੈਂ ਪਹਿਲਾਂ ਹੀ ਕਹਿੰਦਾ ਸੀ ਇਹ ਗੱਲ, ਇਹ ਮੈਂ ਕਹੀ ਵੀ ਆ, ਮੰਨ ਲਓ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਤਰੀਕ ਨੂੰ ਮੈਂ ਕਿਸੇ ਆਪਣੇ ਲਾਈਵ ਦੇ ਵਿੱਚ ਕਹੀ ਸੀ, ਯਾਰ ਉਹਨਾਂ ਦਾ ਕੀ ਕਸੂਰ, ਚੱਲ ਹੋ ਗਿਆ ਹਨਾ, ਬਟ ਤੁਸੀਂ ਦੋਸ਼ੀ ਤੋਂ ਮਾਫੀ ਮੰਗਾਉਣ 'ਤੇ ਆ ਗਏ, ਤੁਸੀਂ ਉਹਦੇ ਤੋਂ ਮਾਫੀ ਮੰਗਾਉਣ ਆ ਗਏ, ਇਹ ਆਪਣਾ ਲੈਵਲ ਥੋੜ੍ਹੀ ਆਪਾਂ ਹਰੇਕ ਤੋਂ ਮਾਫੀ ਮੰਗਦੇ ਫਿਰੀਏ? ਉਹਨੇ ਬਹੁਤ ਚੰਗਾ ਕੰਮ ਕੀਤਾ, ਤੁਸੀਂ ਉਹਦੀ ਸਪੋਰਟ ਕਰ ਰਹੇ ਆ। ਫਿਰ ਪਹਿ
ਬਹੁਤ ਲੋਕ ਤਾਂ ਬਾਈ ਜੀ ਕਮੈਂਟ ਕਰਦੇ ਸੀਗੇ ਕਿ ਹਨੀ ਸੇਠੀ ਨੇ ਇਹਨੂੰ ਪ੍ਰਸ਼ਾਸਨ ਦੇ ਹਵਾਲੇ ਨਹੀਂ ਸੀ ਕਰਨਾ, ਇਹਨੂੰ ਮੌਕੇ ਤੇ ਸੋਧਾ ਲਾਉਣਾ ਸੀਗਾ।
ਹਾਂ ਹਾਂ ਜਿਹੜੀ ਦਿੱਲੀ ਜੀ ਹਾਂ ਹਾਂ ਉਹਨਾਂ ਤੇ ਵੀ ਕਾਰਵਾਈ ਕਰਨਗੇ।
ਫਿਰ ਉਹ ਜਿਹੜੇ ਕਮੈਂਟ ਕਰ ਰਹੇ ਨੇ ਸੋਧਾ ਲਾਉਣਾ ਸੀਗਾ, ਉਹਨਾਂ ਤੇ ਵੀ ਕਾਰਵਾਈ ਕਰਨਗੇ।
ਇਹ ਐਗਜ਼ਾਮਪਲ ਕੀ ਸੈੱਟ ਕਰਨੀ ਚਾਹੁੰਦੇ ਨੇ? ਮੇਰੇ ਵੱਲੋਂ ਕੋਰਟ ਕੇਸ ਕੀਤਾ ਹੋਇਆ ਉਹ ਦੋਸ਼ੀ ਦੇ ਖਿਲਾਫ, ਮੇਰਾ ਕੇਸ ਕਮਜ਼ੋਰ ਕਰਨ ਲਈ, ਮੈਨੂੰ ਬੈਕਫੁੱਟ ਤੇ ਲਿਆਉਣ ਲਈ, ਮੇਰੇ ਨਾਲ ਕਿਸੇ ਤਰੀਕੇ ਕੰਪਰੋਮਾਈਜ਼ ਕਰਨ ਲਈ। ਕੋਈ ਅਫਸਰ ਕਿਸੇ ਦਾ ਕੰਪਰੋਮਾਈਜ਼ ਕਰਵਾ ਸਕਦਾ? ਨਹੀਂ ਕਰਵਾ ਸਕਦਾ ਨਾ। ਫਿਰ ਤੁਹਾਡੇ ਕੋਲ ਪਈਆਂ ਆਪਣੇ ਕੋਲ ਕਾਲ ਰਿਕਾਰਡਿੰਗਸ, ਤੁਹਾਨੂੰ ਮੈਂ ਮੈਂ ਇਹੀ ਕਿਹਾ ਸੀਗਾ ਉਹਨਾਂ ਨੂੰ, ਮੈਂ ਕਿਹਾ ਜਨਾਬ ਤੁਸੀਂ ਮੌਕੇ ਦੇ ਅਫਸਰ ਹੋ, ਜੋ ਤੁਹਾਨੂੰ ਚੰਗਾ ਲੱਗਦਾ, ਜੇ ਮੈਂ ਕੁਝ ਗਲਤ ਕੀਤਾ ਲਾਅ ਤੋਂ ਬਾਹਰ ਜਾ ਕੇ, ਮੇਰੇ ਤੇ ਪਰਚਾ ਦਰਜ ਕਰ ਦਿਓ, ਬਣਦੀ ਕਾਰਵਾਈ ਕਰ ਦਿਓ।
ਅਫਸਰ ਜੋ ਬਣਦੀ ਕਾਰਵਾਈ ਆ ਉਹ ਤਾਂ ਕਰ ਸਕਦਾ, ਪਰ ਕੰਪਰੋਮਾਈਜ਼ ਕਿੱਦਾਂ ਕਰਾ ਦੂ?
ਨਹੀਂ ਇੱਥੇ ਆਉਣਾ, ਉਹਨੂੰ ਬੁਲਾਉਣਾ। ਤੁਸੀਂ ਮੰਨੋਗੇ ਵੀ ਮੈਨੂੰ ਇੰਨਾ ਤੱਕ ਕਿਹਾ ਗਿਆ ਵੀ ਤੇਰੇ ਤੇ ਐਸ ਟੀ ਐਕਟ ਦਾ ਪਰਚਾ ਦਰਜ ਕਰ ਦਾਂਗੇ।
ਐਸਟੀ ਐਕਟ ਦਾ
ਸੀਰੀਅਸਲੀ, ਬਿਲਕੁਲ ਐਸ ਟੀ ਐਕਟ ਦਾ, ਉਹ ਵੀ ਮੇਰੇ ਕੋਲ ਰਿਕਾਰਡਿੰਗ ਆ, ਕਿਉਂਕਿ ਮੈਨੂੰ ਪਤਾ ਸੀ ਉਹਨੇ ਮੇਰੇ ਅਗੇਂਸਟ ਹੋ ਗਏ। ਠੀਕ ਹੈ, ਬਿਲਕੁਲ ਨਹੀਂ, ਮੈਂ ਰਿਕਾਰਡਿੰਗਾਂ ਤੁਹਾਨੂੰ ਨਹੀਂ, ਜੇ ਮੇਰੇ ਵਕੀਲ ਸਾਹਿਬ ਕਹਿਣਗੇ ਮੈਂ ਦਊਂਗਾ।
ਇਹ ਰਿਕਾਰਡਿੰਗਾਂ ਤੁਸੀਂ ਸਾਨੂੰ ਦੇ ਸਕਦੇ ਹੋ?
ਮੈਂ ਕੋਰਟ ਚ ਲਾਉਣੀਆਂ ਨੇ ਕੱਲੀ ਕੱਲੀ। ਇਹਨਾਂ ਨੇ ਮੇਰੇ ਤੇ ਐਸ ਟੀ ਐਕਟ ਦਾ ਪਰਚਾ ਦਰਜ ਕਰਨ ਨੂੰ ਕਿਹਾ। ਮੈਂ ਕਿਹਾ ਜੀ ਇੰਨਾ ਕੁ ਤਾਂ ਪੜ੍ਹਿਆ ਲਿਖਿਆ ਮੈਂ ਵੀ ਹਾਂ, ਠੀਕ ਆ, ਵੀ ਮੈਂ ਐਸ ਟੀ ਐਕਟ ਦਾ ਪਰਚਾ ਮੇਰੇ ਤੇ ਕਿਵੇਂ ਹੋ ਜਾਊਗਾ ਜਦੋਂ ਮੈਂ ਕਿਸੇ ਨੂੰ ਕੁਛ ਕਿਹਾ ਹੀ ਨਹੀਂ ਹੈਗਾ। ਪਹਿਲੀ ਗੱਲ ਆ, ਜੇ ਮੇਰੇ ਨਾਲ ਜੇ ਮੇਰਾ ਐਸ ਟੀ ਐਕਟ ਦਾ ਕਿਸੇ ਦੀ ਜਾਤੀ ਪ੍ਰਤੀ ਐਡਾ ਹੀ ਉਹ ਹੋਵੇ ਤੇ ਮੇਰੇ ਨਾਲ ਤੀਹ ਚਾਲੀ ਪਰਿਵਾਰ ਜੁੜੇ ਹੋਏ ਨੇ ਜਿਹੜੇ ਕਿ ਸਾਰੇ ਐਸ ਸੀ ਪਰਿਵਾਰ ਨੇ, ਉਹਨਾਂ ਦੇ ਮੇਰੇ ਘਰੇ ਜਾਂਦਾ, ਸੇਵਾ ਕਰਦਾ, ਫਿਰ ਮੇਰੇ ਮਨ 'ਚ ਐਡਾ ਧੌਣ 'ਚ ਕਿੱਲਾ ਹੋਵੇ? ਠੀਕ ਹੈ,
ਜੇ ਜੇ ਤੁਸੀਂ ਸੇਵਾ ਨਾ ਕਰਦੇ ਹੁੰਦੇ ਤੁਹਾਡੇ ਤੇ ਐਸਸੀ ਐਕਟ ਵੀ ਲੱਗ ਜਾਣਾ ਸੀ। ਹੁਣ ਇਹਨਾਂ ਨੂੰ ਪਤਾ ਹੈ ਕਿ ਉਹ ਪਰਿਵਾਰ ਜੁੜੇ ਹੋਏ ਨੇ।
ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ। ਹਾਂ, ਮੇਰੇ ਮੇਰੇ ਨਾਲ ਮੇਰਾ ਦੋਸਤ ਹੁੰਦਾ ਹੈ ਨਾ, ਉਹ ਉਹ ਮੇਰੇ ਪਾਪਾ ਦੀ ਡੈਥ ਹੋਈ ਨੂੰ ਦੋ ਸਾਲ, ਉਹਦੇ ਮੈਂ ਡੈਡੀ ਨੂੰ ਡੈਡੀ ਕਹਿੰਦਾ, ਉਹ ਐਸਸੀ ਪਰਿਵਾਰ 'ਚੋਂ ਆ। ਮੇਰੇ 'ਚ ਐਡਾ ਧੌਣ 'ਚ ਕਿੱਲਾ, ਮੈਂ ਉਹਨੂੰ ਡੈਡੀ ਕਹਿੰਦਾ ਹੈ ਨਾ। ਅਤੇ ਇਹ ਗੱਲਾਂ ਤੋਂ ਫਿਰ ਮੁੱਕਰੇ। ਫਿਰ ਇਹਨਾਂ ਨੇ ਗੱਲ ਕਰੀ ਵੀ ਤੂੰ ਗੁਟਕਾ ਸਾਹਿਬ ਦੇ ਅੰਗ ਪਾ ਆਪ ਲੈ ਕੇ ਗਿਆ ਸੀ। ਮੈਂ ਕਿਹਾ ਜਾ ਵੀ ਪ੍ਰੂਫ ਕਰੋ, ਲਾਈਵ ਵੀਡੀਓ ਆ। ਇਹਨਾਂ ਨੂੰ ਫਿਰ ਮੈਂ ਕਿਹਾ ਵੀ ਉਹ ਲਾਈਵ ਵੀਡੀਓ ਆ, ਲਾਈਵ ਵੀਡੀਓ ਨਹੀਂ ਕੋਈ ਵੀ ਬਣਾ ਸਕਦਾ ਹੈਗਾ, ਵੀਡੀਓ ਐਡਿਟ ਹੋ ਸਕਦੀ ਹੈ, ਲਾਈਵ ਨਹੀਂ ਕੋਈ ਛੇੜਛਾੜ। ਇਹ ਉਤੋਂ ਵੀ ਬੈਕ ਫੁੱਟ ਤੇ ਆਏ। ਚਲੋ ਇਹਨਾਂ ਨੇ ਡਾਇਰੈਕਟਲੀ ਇਨਡਾਇਰੈਕਟਲੀ ਕਿਸੇ ਨੇ ਫੋਨ ਤੇ ਰੱਖ ਕੇ ਗੱਲ ਕਰਾਉਣੀ ਸ਼ੁਰੂ ਕਰਤੀ, ਥਾਣੇ ਬੁਲਾਉਣਾ ਸ਼ੁਰੂ ਕਰਤਾ, ਬਹੁਤ ਕੁਝ ਹੋਇਆ, ਜਲੀਲ ਕੀਤਾ, ਗਾਲ ਵਗੈਰਾ ਵੀ ਕੱਢੀਆਂ ਮੈਨੂੰ।
ਤੁਹਾਨੂੰ ਗਾਲਾਂ ਤੱਕ ਕੱਢੀਆਂ?
ਮੇਰੇ ਨਾਲ ਦੇ ਨੂੰ ਗਾਲ ਕੱਢੀ ਹੈ ਜੀ ਉਹਨਾਂ ਨੇ, ਸ਼ਰੇਆਮ ਕੱਢੀ ਹੈ, ਉਹ ਵੀ ਆਪਣੇ ਮੌਕੇ ਅਫਸਰ ਨੇ ਕੱਢੀ ਹੈ ਜੀ।
ਹੂੰ ਉਹ ਕਿਹਨਾਂ ਨੇ ਕੱਢੀ ਹੈ?
ਉਹ ਅਸੀਂ ਕੋਰਟ 'ਚ ਦੱਸਾਂਗੇ ਨਾ ਵੀ ਕਿਸੇ ਨੂੰ ਗਾਲ ਕੱਢਣਾ ਕਿਵੇਂ ਹੈ।
ਹੂੰ
ਜੇ ਤੁਸੀਂ ਮੇਰੇ ਤੋਂ ਮਾਫੀ ਮੰਗਾਉਂਦੇ ਤਾਂ ਫਿਰ ਮੈਂ ਵੀ ਦੱਸਾਂਗਾ ਨਾ। ਕਾਨੂੰਨ ਹੈਗਾ, ਕੋਰਟ ਹੈਗਾ, ਸਾਰਾ ਕੁਝ ਹੈਗਾ। ਅੱਜ ਤੁਸੀਂ ਦੇਖੋ, ਤਿੰਨ ਦਿਨ ਲਗਾਤਾਰ ਡੀ ਐਸ ਪੀ ਸਾਹਿਬ ਦੇ ਫੋਨ ਆਉਂਦੇ, ਮੈਂ ਤੁਹਾਨੂੰ ਸਕਰੀਨਸ਼ਾਟ ਉਹ ਦਿਖਾ ਦਿੰਦਾ, ਤਿੰਨ ਦਿਨ ਲਗਾਤਾਰ ਆ ਗਏ। ਮੈਂ ਕੱਲ੍ਹ ਕਹਿ ਤਾ, ਪਰਸੋਂ ਸ਼ਾਮ ਨੂੰ ਮੈਂ ਕਹਿ ਤਾ ਜੀ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਮੈਂ ਕੋਈ ਰਿਗਰੈਟ ਫੀਲ ਨਹੀਂ ਕਰਦਾ। ਮੈਂ ਉਹਨੂੰ ਕੁੱਟਿਆ, ਉਹਨੇ ਬੇਅਦਬੀ ਕੀਤੀ, ਅਸੀਂ ਕੁੱਟਿਆ, ਅਸੀਂ ਬਿਨਾਂ ਕਿਸੇ ਬਲੰਟ ਸੱਟ ਮਾਰੇ ਤੁਹਾਨੂੰ ਪੇਸ਼ ਕੀਤਾ, ਤੁਸੀਂ ਉੱਤੇ ਪਰਚਾ ਦਰਜ ਕੀਤਾ। ਤੁਹਾਨੂੰ ਮੈਨੂੰ ਉਹੀ ਡੀ ਐਸ ਪੀ ਸਾਹਿਬ ਇੱਕ ਰਿਕਾਰਡਿੰਗ 'ਚ ਇੱਕ ਬੰਦੇ ਨੂੰ ਕਹਿ ਰਹੇ ਨੇ, ਇੱਕ ਸਿੱਖ ਜਥੇਬੰਦੀ ਦੇ ਆਗੂ ਨੂੰ ਕਹਿ ਰਹੇ, ਜੋ ਹਨੀ ਨੇ ਕੀਤਾ ਸੀ ਉਹਨੂੰ ਐਪਰੀਸ਼ੀਏਟ ਕਰਦੇ ਆ। ਇਹ ਉਹਨਾਂ ਦੇ ਵਰਡਿੰਗ ਹੈ।
ਫਿਰ ਇਹ ਤੁਹਾਡੇ ਤੇ ਪਰਚਾ ਕਿੱਦਾਂ ਦਰਜ ਕਰਤਾ?
ਫਿਰ ਉਹਦੀ ਗੱਲ ਨਹੀਂ ਮੰਨੀ, ਉਹਦੀ ਈਗੋ ਪ੍ਰੋਬਲਮ ਹੋ ਗਈ, ਉਹਦੀ ਗੱਲ ਨਹੀਂ ਮੰਨੀ ਹਨੀ ਨੇ। ਇੱਕ ਕੱਲ੍ਹ ਦਾ ਜਵਾਕ ਮੇਰੀ ਗੱਲ ਨਾ ਮੰਨੇ, ਮੈਂ ਐਡਾ ਵੱਡਾ ਅਫਸਰ ਹਾਂ, ਇਹ ਤਾਂ ਕਾਨੂੰਨੀ ਹੈ ਨਾ, ਪ੍ਰੂਫ ਹੈ।
ਮੈਂ ਬਹੁਤ ਰਿਗਾਰਡ ਕਰਦਾ ਉਹਨਾਂ ਦਾ, ਹਨਾ। ਤੇ ਕਿਸ ਹਿਸਾਬ ਨਾਲ, ਚਲੋ ਕਿਸੇ ਵੀ ਸਟਾਈਲ ਅਗਲਾ ਹੋਣਾ ਚਾਹੀਦਾ ਗੱਲ ਕਰਨ ਦਾ, ਇੱਦਾਂ ਕਰ ਉੱਦਾਂ ਕਰ, ਉਹ ਗੱਲਾਂ ਨਿਆਣੇ ਵਾਲੀਆਂ ਨੇ, ਛੱਡੋ। ਪਰ ਤੁਸੀਂ ਸਿੱਧਾ ਕੰਪਰੋਮਾਈਜ਼ ਨੂੰ ਕਹਿ ਰਹੇ ਹੋ, ਮੈਂ ਮੰਨਿਆ ਨਹੀਂ, ਕੱਲ੍ਹ ਤੁਸੀਂ ਮੈਨੂੰ ਪੰਜ ਪਰਚੇ ਕੱਟ ਕੇ ਭੇਜਤਾ, ਪੰਜ ਧਾਰਾਵਾਂ ਲਾਈਆਂ ਮੇਰੇ ਤੇ। ਮੇਰਾ ਤਾਂ ਪ੍ਰੋਫੈਸ਼ਨ ਦਾਗੀ ਕਰਤਾ, ਮੇਰਾ ਤਾਂ ਪ੍ਰੋਫੈਸ਼ਨ ਦਾਗੀ ਕਰਤਾ ਨਾ। ਮੈਂ ਕਿੰਨੇ ਮੈਂਟਲੀ ਟਰੋਮਾ ਚੋਂ ਨਿਕਲਦਾ ਪਿਆ ਵਾਂ। ਤੁਹਾਨੂੰ ਇੱਕ ਪੱਤਰਕਾਰ ਸਾਹਿਬ, ਤੁਹਾਨੂੰ ਇੱਕ ਡੀ ਐਸ ਪੀ ਕਵੇ ਵੀ ਯਾਰ ਤੂੰ ਨਹੀਂ ਮੰਨਦਾ ਮੇਰੀ ਗੱਲ, ਐਦਾਂ ਨਹੀਂ, ਮੈਂ ਕਹਿੰਦਾ ਜੀ ਉਹਨਾਂ ਦੀ ਆਵਾਜ਼ ਦਾ ਬਿਹੇਵੀਅਰ ਇੱਦਾਂ ਸੀ ਨਾ ਵੀ ਜਿਵੇਂ ਕੋਈ ਮੈਂ ਬਗਦਾਦੀ ਦਾ ਕ੍ਰਿਮੀਨਲ ਹੁੰਦਾ, ਉਹ ਮੈਂ ਕੋਰਟ 'ਚ ਪੇਸ਼ ਕਰੂੰਗਾ।
ਜੀ ਸੇਠੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਫੋਨ ਕਾਲ ਕੀਤੀ ਗਈਆਂ, ਵੀਡੀਓ ਬਣਾ ਕੇ ਮਾਫੀ ਮੰਗਣ ਨੂੰ ਕਿਹਾ ਜਾ ਰਿਹਾ। ਜੇ ਮਾਫੀ ਕੋਈ ਇਦਾਂ ਦੀ ਕੋਈ
ਅੱਛਾ, ਵੀਡੀਓ ਵੀ ਨਹੀਂ ਐਵੇਂ, ਵੀਡੀਓ ਵੀ ਮੇਰੇ ਅਕੋਰਡਿੰਗ ਬਣਾਉਣੀ ਹੈ। ਪਹਿਲਾਂ ਟਵਾਣਾ ਸਾਹਿਬ ਦਾ ਫੋਨ ਆਇਆ, ਟਵਾਣਾ ਸਾਹਿਬ ਨੂੰ ਵੀਡੀਓ ਭੇਜਾਂਗੇ, ਫਿਰ ਉਹ ਜੱਜ ਕਰਨਗੇ ਸਹੀ ਹੈ, ਫਿਰ ਤੇਰੇ ਪੇਜ ਤੇ ਪਊਗੀ। ਇਹ ਵੀ ਔਨ ਰਿਕਾਰਡ ਹੈ।
ਅੱਛਾ, ਲਾਈਵ ਵੀ ਨਹੀਂ ਹੋਣਾ, ਪਹਿਲਾਂ ਰਿਕਾਰਡਿੰਗ ਕਰਕੇ ਭੇਜਣੀ ਆ।
ਮੈਂ ਕਹਿੰਦਾ ਹਾਂ, ਪਹਿਲਾਂ ਭੇਜ ਸਾਨੂੰ, ਸੈਂਪਲ ਟੈਸਟ ਕਰਾ।
ਅੱਛਾ,
ਹਾਂ, ਬਹੁਤ ਮੈਂ ਨਾ ਮੇਰੇ ਤੇ ਗਲਤ ਪਰਚੇ ਨੇ ਨਾ, ਬਹੁਤ ਮੇਰਾ ਕ੍ਰਿਮੀਨਲ ਰਿਕਾਰਡ। ਅੱਜ ਤੱਕ ਇਹ ਮੈਨੂੰ ਬਦਮਾਸ਼ ਗੁੰਡਾ ਤੱਕ ਕਹਿਣਾ ਚਾਹ ਰਹੇ ਨੇ, ਮੈਨੂੰ ਕਹਿ ਰਹੇ ਬਾਹਰੋਂ ਫੰਡਿੰਗ ਹੋਈ ਹੈ। ਤਿੰਨ ਸਾਲ ਹੋ ਗਏ ਇਹਨਾਂ ਨੂੰ ਕਹਿੰਦੇ ਨੂੰ, ਅੱਜ ਤੱਕ ਇੱਕ ਬੰਦਾ ਤਾਂ ਪ੍ਰੂਵ ਨਹੀਂ ਹੋਇਆ। ਤੁਸੀਂ ਵੀ ਮੈਨੂੰ ਪੰਜ ਛੇ ਵੱਡੇ ਇੰਸੀਡੈਂਟ 'ਚ ਮਿਲ ਚੁੱਕੇ ਹੋ। ਹਮੇਸ਼ਾ ਇਹਨਾਂ ਨੂੰ ਬਾਹਰੋਂ ਫੰਡਿੰਗ ਹੁੰਦੀ ਹੈ, ਫੰਡਿੰਗ ਹੁੰਦੀ ਹੈ ਤੇ ਪ੍ਰੂਵ ਕਰੋ, ਕੋਈ ਬੰਦਾ ਤਾਂ ਖੜਾ ਕਰੋ। ਜੇ ਮੈਂ ਅਬਰੋਡ ਸ਼ਿਪਿੰਗ ਕਰਦਾ ਤਾਂ ਮੈਂ ਉਹਦਾ ਬਿੱਲ ਭੇਜਦਾ, ਮੇਰੇ ਕੋਲ ਨੰਬਰ ਹੈ। ਦੂਜੀ ਗੱਲ ਤੇ ਇਹਦਾ ਆਪਣਾ ਮਤਲਬ ਕਹਿਣ ਲੱਗ ਵੀ ਗੁੰਡਾ, ਇਹਨੇ ਗੁੰਡਾਗਰਦੀ ਕੀਤੀ ਸਮਾਜ 'ਚ, ਮੇਰੇ 'ਤੇ ਇੱਕ ਵੀ ਦਰਖਾਸਤ ਨਹੀਂ ਅੱਜ ਤੱਕ, ਨਾ ਥਾਣੇ ਦੋਰਾਹੇ, ਨਾ ਪਾਇਲ, ਨਾ ਮਲੌਦ, ਨਾ ਸਾਹਨੇਵਾਲ, ਆਹੀ ਥਾਣੇ ਲੱਗਦੇ ਆਪਾਂ ਨੂੰ। ਇੱਕ ਵੀ ਥਾਣੇ 'ਚੋਂ ਮੇਰੇ ਅੱਜ ਤੱਕ ਦੀ ਜ਼ਿੰਦਗੀ ਤੀਹ ਸਾਲ ਦੀ ਹੈ ਕੋਈ ਦਰਖਾਸਤ ਵੀ ਗਈ ਹੋਵੇ। ਮੈਨੂੰ ਪਤਾ ਮੈਂ ਕਿਵੇਂ ਰਹਿਣਾ ਕਿਵੇਂ ਨਹੀਂ ਰਹਿਣਾ। ਮੈਂ ਇੱਕ ਜ਼ੀਰੋ ਤੋਂ ਉੱਠਿਆ ਹੋਇਆ ਬੰਦਾ, ਮੈਂ ਇੰਨਾ ਕੁ ਡਰੱਗ ਐਡਿਕਟਡ ਸੀਗਾ। ਅੱਜ ਜੇ ਮੈਂ ਕਾਮਯਾਬ ਹੋਇਆ ਮੇਰੇ 'ਤੇ ਗੁਰੂ ਮਹਾਰਾਜ ਦੀ ਕਿਰਪਾ, ਔਰ ਮੈਂ ਨਾਲ ਪੈਸੇ ਕਮਾ ਕੇ ਆਪਣੇ ਭਰਾਵਾਂ ਭੈਣਾਂ ਦਾ ਜਿੰਨਾ ਕੁ ਭਲਾ ਹੁੰਦਾ ਉਹ ਮੈਂ ਕਰ ਰਿਹਾ। ਸਭ ਨੂੰ ਪਤਾ ਇਹ ਕਮਾਈ ਦਾ ਇੱਕ ਵੱਡਾ ਹਿੱਸਾ ਮੈਂ ਆਪਣਾ ਡੋਨੇਟ ਕਰਦਾ। ਉਹ ਬੰਦੇ 'ਤੇ ਇਹਨਾਂ ਨੇ ਪੰਜ ਹਜ਼ਾਰ ਚੋਰੀ ਦਾ ਇਲਜ਼ਾਮ ਲਾਇਆ।
ਜੇ ਦੇਖਿਆ ਜਾਵੇ ਸੇਠੀ ਸਾਹਿਬ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਦੋਂ ਅਜਿਹੀ ਘਟਨਾ ਵਾਪਰਦੀ ਆ ਤਾਂ ਸਿੱਖ ਸੰਗਤਾਂ ਨੇ ਜਿਹੜੀਆਂ ਜਾਂ ਜਥੇਬੰਦੀਆਂ ਨੇ ਉਹ ਅੱਗੇ ਆਉਂਦੀਆਂ ਨੇ। ਤੁਹਾਡੇ ਇਸ ਮੈਟਰ 'ਚ ਅੱਗੇ ਨਹੀਂ ਆਈਆਂ, ਤੁਹਾਡੀ ਗੱਲ ਨਹੀਂ ਹੋਈ ਕਿਸੇ ਨਾਲ?
ਐਸ ਜੀ ਪੀ ਸੀ ਦੀ ਸੰਸਥਾ ਉਦੋਂ ਤੱਕ ਅੱਗੇ ਆਈ ਸੀ ਜਦੋਂ ਤੱਕ ਉਹਨਾਂ ਨੂੰ ਆਪਾਂ ਗੁਰੂ ਸਾਹਿਬ ਦੇ ਅੰਗ ਹੈਂਡਓਵਰ ਕਰਨੇ ਸੀ। ਉਸ ਤੋਂ ਬਾਅਦ ਮੈਂ ਸ਼ਰੇਆਮ ਕੈਮਰੇ 'ਤੇ ਕਹਿਣਾ ਚਾਹੁੰਦਾ, ਉਹਨਾਂ ਨੂੰ ਮੈਂ ਦੋ ਕਾਲ ਕੀਤੀ, ਉਹਨਾਂ ਨੇ ਮੇਰੇ ਨਾਲ ਉਹ ਬਿਹੇਵੀਅਰ 'ਚ ਗੱਲ ਨਹੀਂ ਕੀਤੀ।
ਅੱਛਾ,
ਹਾਂਜੀ, ਮੈਂ ਇਹ ਵੀ ਕਿਹਾ ਵੀ ਮੈਨੂੰ ਡੀ ਐਸ ਪੀ ਸਾਹਿਬ ਤੋਂ ਦਬਾਅ ਬਣਾਇਆ ਜਾ ਰਿਹਾ। ਉਹਨਾਂ ਨੇ ਮੇਰੇ ਪੱਖ 'ਚ ਖੜ੍ਹਨਾ ਤਾਂ ਕੀ ਸੀਗਾ, ਮਤਲਬ ਉਹ ਚੀਜ਼ਾਂ ਨੂੰ ਕਰ ਲੈਂਦੇ ਹਾਂ, ਇਗਨੋਰ ਕਰ ਲੈਂਦੇ ਹਾਂ, ਤੂੰ ਉਹ ਤੋਂ ਮਾਫੀ ਮੰਗ ਲੈ। ਜ ਦੇਖੋ, ਜੇ ਮੈਂ ਮਾਫੀ ਮੰਗਣੀ ਹੁੰਦੀ ਨਾ, ਅੱਜ ਮੇਰੇ 'ਤੇ ਪਰਚਾ ਨਾ ਹੁੰਦਾ।
ਇੱਕ ਬੇਅਦਬੀ ਦੇ ਦੋਸ਼ੀ ਤੋਂ ਮਾਫੀ ਮੰਗਣੀ ਕਿੱਡਾ ਕਿੱਧਰ ਨੂੰ ਜਾ ਰਿਹਾ ਸਿਸਟਮ?
ਹਾਂ, ਉਹਦੇ ਪਰਿਵਾਰ ਤੋਂ ਮੰਗ ਲੈ, ਕਿੱਧਰ ਨੂੰ ਜਾ ਰਿਹਾ ਸਮਾਜ? ਤੁਸੀਂ ਐਗਜ਼ਾਮਪਲ ਕੀ ਸੈੱਟ ਕਰਨਾ ਚਾਹੁੰਦੇ ਹੋ? ਅੱਛਾ, ਫਿਰ ਟਵਾਣਾ ਸਾਹਿਬ ਇਹ ਖੁੱਲ੍ਹ ਨਹੀਂ ਹੈਗੀ ਵੀ ਕੱਲ੍ਹ ਨੂੰ ਤੂੰ ਬੇਅਦਬੀ ਕਰਕੇ ਆ ਜਾ, ਜਿਹਨੇ ਤੈਨੂੰ ਫੜਿਆ ਬਰਾਬਰ ਉੱਤੇ ਪਰਚਾ, ਕੱਲ੍ਹ ਨੂੰ ਅੱਗੇ ਆਪੇ ਕੰਪਰੋਮਾਈਜ਼ ਕਰੂਗਾ। ਜੇ ਮੈਂ ਜਾਣਾ ਹੀ ਨਹੀਂ, ਮੇਰੇ ਨਾਲ ਦੇਖ ਲਿਓ ਤੁਸੀਂ, ਜਾਣਾ ਹੀ ਨਹੀਂ ਕਿਸੇ ਨੇ।
ਕੱਲ੍ਹ ਨੂੰ ਤਾਂ ਕਿਸੇ ਨੇ ਜਾਣਾ ਹੀ ਨਹੀਂ ਅਜਿਹੀ। ਅਸੀਂ ਤਾਂ ਧਾਰਾਵਾਂ 'ਚ ਵਾਧਾ ਕਰਨ ਦੀਆਂ ਮੰਗਾਂ ਕਰ ਰਹੇ ਹਾਂ, ਇੱਥੇ ਜਿਹੜੇ ਫੜਦੇ ਨੇ ਦੋਸ਼ੀਆਂ ਨੂੰ ਉਹਨਾਂ ਤੇ ਪਰਚੇ।
ਹਾਂ, ਆਪਾਂ ਤਾਂ ਇਹਨੂੰ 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 ਆਕੜ ਲਾ ਲਓ, ਇਹਨੂੰ ਆਪਣੇ ਗੁਰੂ ਪ੍ਰਤੀ ਜਜ਼ਬੇ ਲਾ ਲਓ, ਇਹਨੂੰ ਆਪਣੇ ਸਿੱਖ ਦਾ ਫਰਜ਼ ਲਾ ਲਓ, ਤਿੰਨੇ ਚੀਜ਼ਾਂ ਸੇਮ ਨੇ। ਮੈਂ ਐਂਡ ਤੱਕ ਪਿੱਛੇ ਨਹੀਂ ਹਟਦਾ।
ਮੈਂ ਇੱਦਾਂ ਹੀ ਖੜੂੰਗਾ, ਮੇਰੇ 'ਤੇ ਜਿੰਨਾ ਮਰਜ਼ੀ ਪ੍ਰੈਸ਼ਰ ਬਿਲਡ ਕਰਦੇ। ਦੇਖੋ, ਇੱਕ ਫੈਮਿਲੀ ਹੁੰਦੀ ਹੈ, ਬੰਦਾ ਕੰਮਕਾਰ ਵਾਲਾ ਹੁੰਦਾ, ਉਹਨਾਂ ਨੂੰ ਤਾਂ ਫੀਲ ਹੁੰਦਾ ਵੀ ਸਾਡੇ ਬੱਚੇ 'ਤੇ ਕੀ ਟਰੋਮਾ, ਮੈਂਟਲੀ ਟਰੋਮਾ ਗੁਜ਼ਰ ਰਿਹਾ, ਇਕੱਲਾ ਮੈਂ ਜਾਣਾ, ਇਕੱਲਾ ਮੈਂ ਆਉਣਾ, ਹੈ ਨਾ। ਸਾਡੇ ਤੋਂ ਜਿਹੜਾ ਸਾਡੀ ਵਰਕ ਸਪੇਸ ਆ ਉਹ ਵੀ ਡਿਫਰੈਂਟ ਏਰੀਏ ਦਾ ਫਰਕ ਹੈ, ਡਿਸਟੈਂਸ ਹੈ ਵਿੱਚ। ਦੇਖੋ, ਕਿਸੇ ਬੰਦਾ ਐਂ ਤਾਂ ਕਰ ਨਹੀਂ ਸਕਦਾ। ਇਹਨਾਂ ਨੂੰ ਸਿਕਿਉਰਿਟੀ ਲਈ ਕਿਹਾ, ਇਹਨਾਂ ਨੇ ਉਹਦੇ 'ਤੇ ਗੌਰ ਤੱਕ ਨਹੀਂ ਕੀਤਾ। ਰਸਤੇ ਦੇ ਵਿੱਚ ਰੋਕ ਕੇ ਫੋਨ ਕਾਲਾਂ ਕਰਾਈਆਂ ਜਾਂਦੀਆਂ ਨੇ, ਫੋਨ ਕਰਕੇ ਕਿਹਾ ਜਾਂਦਾ ਤੂੰ ਦੁਕਾਨ ਤੋਂ ਬਾਹਰ ਆ, ਫੇਰ ਦੱਸਦੇ ਆ।
ਤੁਹਾਡੀ ਦੁਕਾਨ ਤੇ ਵੀ ਇੱਕ ਕਾਫੀ ਵੀਡੀਓ ਵਾਇਰਲ ਹੋ ਰਹੀ ਆ, ਕੁਝ ਨਿਹੰਗ ਸਿੰਘ ਤੁਹਾਡੇ ਹੱਕ 'ਚ ਵੀ ਖੜੇ ਸੀਗੇ।
ਬਿਲਕੁਲ, ਉਹ ਵੀਡੀਓ ਵਾਇਰਲ ਹੋਈ। ਅੱਛਾ, ਜੇ ਵੀਡੀਓ ਨਾ, ਹਾਂ ਹਾਂ, ਹੱਕ ਵੀ ਸੀਗੇ ਤੇ ਵਿਰੋਧ 'ਚ ਵੀ ਖੜੇ ਸੀਗੇ। ਦੇਖੋ, ਜਿਹੜਾ ਬੰਦਾ ਆਉਂਦਾ ਉਹ ਕਹਿੰਦਾ ਵੀ ਤੁਸੀਂ ਮੇਰੇ ਹਿਸਾਬ ਨਾਲ ਚੱਲੋ, ਆਪਾਂ ਜੋ ਕੀਤਾ ਗੁਰੂ ਸਾਹਿਬ ਕਰਕੇ ਕੀਤਾ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਨੂੰ ਇਹੋ ਜਿਹੀ ਐਗਜ਼ਾਮਪਲ ਬਿਲਕੁਲ ਵੀ ਨਹੀਂ ਸੈੱਟ ਕਰਨੀ ਚਾਹੀਦੀ ਵੀ ਕੱਲ੍ਹ ਨੂੰ ਲੋਕਾਂ ਦੇ ਹੌਸਲੇ ਵਧਣ। ਸਭਾ ਦੇ ਦਿਨ ਨੇ, ਤੁਸੀਂ ਸਿੱਖ ਕੌਮ ਨੂੰ ਇਹ ਵੀ ਦੁਵਿਧਾ 'ਚ ਨਾ ਪਾਓ ਤਾਂ ਬਹੁਤ ਵਧੀਆ ਗੱਲ ਹੈ।
ਸੇਠੀ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਕੀ ਕਹੇਂਗੇ? ਕਿਉਂਕਿ ਪਹਿਲਾਂ
ਮੇਰੇ ਵੱਲੋਂ ਵੀ ਮੇਰੇ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇਹ ਅਪੀਲ ਆ, ਸਾਡੀ ਸਿਰਮੌਰ ਜਥੇਬੰਦੀ ਹੈ, ਜਦੋਂ ਕਿਸੇ ਤੁਹਾਡੇ ਹਲਕੇ 'ਚ ਇੱਦਾਂ ਦੀ ਕੋਈ ਕਾਰਵਾਈ ਹੁੰਦੀ ਹੈ, ਉਹ ਸੇਠੀ ਛੱਡੋ ਚਾਹੇ ਜਿਹੜਾ ਮਰਜ਼ੀ ਆ, ਉਹਦੇ ਕੋਲ ਜਾ ਕੇ ਉਹਨੂੰ ਪੁੱਛੋ, ਭਾਈ ਤੇਰੇ ਨਾਲ ਖੜ੍ਹੇ ਹਾਂ, ਟੈਨਸ਼ਨ ਨਾ ਲਈ। ਕੋਈ ਤੁਹਾਡੇ ਤੋਂ ਬੰਦਾ ਪੈਸਾ ਤੇ ਕੁਛ ਨਹੀਂ ਮੰਗਦਾ। ਜੇ ਤੁਹਾਨੂੰ ਅਸੀਂ ਆਪਣੇ ਜਥੇਦਾਰ ਥਾਪਿਆ ਹੋਇਆ ਜਾਂ ਬਣਾਇਆ, ਤੁਹਾਨੂੰ ਮਤਲਬ ਇੰਨਾ ਕੋਈ ਸਿਸਟਮ ਦਿੱਤਾ ਹੋਇਆ ਐਸ ਜੀ ਪੀ ਸੀ ਕਰਕੇ, ਤੁਸੀਂ ਪੁੱਛ ਤਾਂ ਸਕਦੇ ਹੋ।
ਕਿਉਂਕਿ ਪਹਿਲਾਂ ਸਨੌਰ ਹਲਕੇ 'ਚ ਇੱਕ ਅਜਿਹੀ ਘਟਨਾ ਹੋਈ ਸੀਗੀ, ਉੱਥੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਆਪਣਾ ਸ਼੍ਰੋਮਣੀ ਕਮੇਟੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੱਕ ਲੈ ਗਈ ਸੀ ਤੇ ਸਾਰੇ ਪਿੰਡ ਨੂੰ ਸਜ਼ਾ ਸੀਗੀ ਜਿਹੜੀ ਉਹ ਸੁਣਾਈ ਸੀਗੀ।
ਹਾਂ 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 ਹਾਂ, ਸਜ਼ਾ ਸੀ ਨਾ। ਹਾਂ,
ਇਸ 'ਚ ਵੀ ਕੁਝ ਕਰਨਾ ਚਾਹੀਦਾ, ਉਹ ਦੋਸ਼ੀ ਨੇ ਜਿਹੜੇ ਤੁਹਾਡੇ ਖਿਲਾਫ ਬੋਲ ਰਹੇ ਨੇ ਉਹਨਾਂ ਦੇ ਖਿਲਾਫ ਵੀ।
ਦੋਸ਼ੀ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਮੁੰਡੇ ਨੇ ਜੋ ਕੀਤਾ ਸਹੀ ਕੀਤਾ। ਮੇਰਾ ਦੋਸ਼ੀ ਨਾਲ ਜਿਹੜਾ ਜੇ ਕਹਿੰਦੇ ਕੋਈ ਮੇਰੀ ਪਰਸਨਲ ਰੰਜਿਸ਼, ਉਹਦੇ ਨਾਲ ਕਾਹਦੀ? ਮੈਂ ਅੱਜ ਤੱਕ ਉਹਨੂੰ ਮਿਲਿਆ ਹੀ ਨਹੀਂ ਕਦੀ। ਉਹਦੇ ਫੋਨ 'ਚ ਮੇਰਾ ਨੰਬਰ ਨਹੀਂ, ਮੇਰੇ 'ਚ ਉਹਦਾ ਨਹੀਂ। ਮੈਂ ਉਹਦੀ ਸ਼ਕਲ ਚੱਜ ਨਾਲ ਤਾਂ ਦੇਖੀ ਜਦੋਂ ਮੈਂ ਸਾਹਮਣੇ ਜਾ ਕੇ ਖੜ੍ਹਿਆ। ਸੋ ਮਹਾਰਾਜ bhagwant mann ਸਾਹਿਬ ਨੂੰ ਵੀ ਇਹ ਚਾਹੀਦਾ ਵੀ ਇਹੋ ਜਿਹੀਆਂ ਐਗਜ਼ਾਮਪਲਾਂ ਸੈੱਟ ਨਾ ਕਰਨ। ਜਿਹੜੇ ਬੰਦੇ ਕੰਪਲੇਨੈਂਟ ਅੱਜ ਉਹਨਾਂ 'ਤੇ ਪਰਚੇ ਦਰਜ ਹੋ ਰਹੇ ਨੇ। ਦੱਸੋ, ਮੈਂ ਆਪਣਾ ਵਪਾਰ ਛੱਡ ਕੇ ਇੱਧਰ ਉੱਧਰ ਫਿਰਦਾ। ਦੇਖੋ, ਵਕੀਲ ਸਾਹਿਬ ਨਾਲ ਖੜ੍ਹੇ ਆ, ਪੱਤਰਕਾਰ ਸਾਹਿਬ ਨਾਲ ਖੜ੍ਹੇ ਆ, ਸੱਚ ਨਾਲ ਜੋ ਵੀ ਖੜ੍ਹੇ ਆ, ਸੱਚ ਨਾਲ ਖੜ੍ਹਨ, ਮੇਰੇ ਨਾਲ ਨਾ ਖੜ੍ਹਨ, ਠੀਕ ਹੈ। ਪਰ ਇੱਕ ਮੈਂਟਲ ਟਰੋਮਾ ਤਾਂ ਹੁੰਦਾ ਨਾ ਵੀ ਘਰੇ ਜਾਵਾਂ ਕਿ ਘਰੇ ਨਾ ਜਾਵਾਂ। ਘਰੇ ਛੋਟਾ ਹਾਂ ਛੋਟਾ ਬੱਚਾ ਹੈ, ਉਹ ਪੁੱਛਦਾ ਆਉਂਗੇ ਨਹੀਂ ਆਉਂਗੇ, ਦੱਸ ਮੈਂ ਕੀ ਕੀਤਾ ਦੱਸ।
ਪਰਿਵਾਰ ਵੀ ਪਰੇਸ਼ਾਨ ਹੁੰਦਾ ਹੋਊ।
ਇਸ ਤੋਂ ਵਧੀਆ ਤਾਂ ਫਿਰ ਪੁੱਠੇ ਹੀ ਕੰਮ ਕਰਦੇ ਹੈ ਨਾ, ਪਤਾ ਹੀ ਸੀ ਵੀ ਜਦ ਘਰੇ ਜਾ ਨਹੀਂ ਸਕਦੇ ਜਾਂ ਰਹਿ ਨਹੀਂ ਸਕਦੇ, ਬੱਚਾ ਕੀ ਪੁੱਛੂਗਾ ਪਾਪਾ ਤੁਸੀਂ ਆਏ ਨਹੀਂ, ਹੈ ਨਾ। ਮਤਲਬ ਉਹ ਫੀਲ ਹੁੰਦੀਆਂ ਗੱਲਾਂ ਵੀ ਸਹੀ ਰਾਹ 'ਤੇ ਚੱਲਦੇ ਹੋਏ ਵੀ। ਔਰ ਦੇਖੋ, ਮੈਨੂੰ ਕਈ ਬੰਦੇ ਕਹਿੰਦੇ ਵੀ ਨਹੀਂ, ਅੱਜ ਅਸੀਂ ਇੱਕ ਨਵਾਂ ਸਟੋਰ ਕਰਿਆ, ਉੱਥੇ ਬਰਾਬਰ ਪਹਿਲਾਂ ਲਿਖ ਕੇ ਲਾਇਆ ਵੀ ਆਪਣੀ ਕਮਾਈ 'ਚੋਂ ਪੰਜ ਪਰਸੈਂਟ ਦੇਵਾਂਗੇ। ਸਾਡੇ 'ਤੇ ਕੋਈ ਧੌਣ 'ਤੇ ਕਿੱਲਾ ਰੱਖਿਆ ਵੀ ਮੈਨੂੰ ਲਿਖਣਾ ਚਾਹੀਦਾ? ਮੈਂ ਤੁਹਾਨੂੰ ਫਲੈਕਸ ਦਿਖਾ ਦਿੰਦਾ। ਮੈਂ ਕੰਮ ਮੈਂ ਤਾਂ ਸ਼ੁਰੂ ਕਰੂੰਗਾ ਵੀ ਪਹਿਲਾਂ ਮੈਂ ਕਮਾਈ ਦਾ ਪੰਜਵਾਂ ਹਿੱਸਾ ਕੱਢੂੰਗਾ ਉਹਦੇ 'ਚੋਂ।
ਜੀ।
ਇਹ ਗੁਰੂ ਸਾਹਿਬ ਦੀ ਕਿਰਪਾ ਨਹੀਂ ਯਾਰ? ਫਿਰ ਉਹੋ ਜਿਹੇ ਬੰਦੇ ਨੂੰ ਤੁਸੀਂ ਐਪਰੀਸ਼ੀਏਟ ਤਾਂ ਕੀ ਕਰਨਾ ਤੁਸੀਂ।
ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ ਜਿਹੜੇ ਦੇਖਣਗੇ ਉਹਨਾਂ ਨੂੰ ਕੀ ਅਪੀਲ ਕਰਨਗੇ ਲਾਸਟ ਦੇ ਵਿੱਚ? ਕੋਈ ਇਕੱਠ ਰੱਖਣਾ ਜਾਂ ਕੁਛ ਵੀ, ਕੋਈ ਵੀ ਗੱਲ ਕਰਨਾ ਖੁਦ ਇੱਦਾਂ ਦੀ?
ਨਹੀਂ, ਮੈਂ ਨਹੀਂ, ਮੈਂ ਇਹ ਪਤਾ ਕੀ ਚਾਹੁੰਦੇ ਸੀਗੇ, ਮੈਂ ਤੁਹਾਨੂੰ ਦੱਸਦਾ। ਮੈਂ ਡੀਐਸਪੀ ਸਾਹਿਬ ਨੂੰ ਕਿਹਾ ਵੀ ਤੁਸੀਂ ਇੰਨਾ ਹਾਈਪਰ ਹੋ ਕੇ ਕਿਉਂ ਬੋਲਦੇ ਹੋ? ਕਹਿੰਦਾ ਉਹ ਅੱਠ ਦਸ ਬੰਦੇ ਲੈ ਆਇਆ, ਮੇਰੇ ਡੀ ਮੇਰੇ ਮੇਰੇ ਦਫ਼ਤਰ ਦੇ ਵਿੱਚ ਬੈਠਣੇ ਕੋ ਜਗ੍ਹਾ ਨਹੀਂ ਮਿਲੀ।
ਹੂੰ
ਮੈਂ ਕਿਹਾ ਸਰ ਜੀ, ਇੱਕ ਮਿੰਟ ਦੀ ਵੀਡੀਓ ਚਲਾ ਦੇਵਾਂ? ਅੱਛਾ, ਮੈਂ ਤੁਹਾਡੇ ਕੈਮਰੇ ਦੇ ਵਿੱਚੋਂ ਕਹਿ ਦਿੰਦਾ ਵੀ ਜੀ ਕੱਲ੍ਹ ਆਪਾਂ ਇਕੱਠ ਰੱਖਣਾ, ਜੇ ਕਹਿ ਦੇਵਾਂ ਇਕੱਠ ਨਹੀਂ ਹੋਊਗਾ? ਇਕੱਠ ਨਹੀਂ ਹੋਊਗਾ ਭਾਜੀ, ਦਸ ਹਜ਼ਾਰ ਬੰਦੇ ਦਾ ਇਕੱਠ ਹੋ ਜਾਊਗਾ ਜੇ ਅਸੀਂ ਨਹੀਂ ਕਰਨਾ ਯਾਰ, ਆਪਾਂ ਕਰਨਾ ਹੀ ਨਹੀਂ, ਆਪਾਂ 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 ਟੈਕਨੀਕਲੀ ਚੱਲਾਂਗੇ।
ਮੈਂ ਉਹੀ ਕਹਿ ਰਿਹਾ।
ਮੈਨੂੰ ਡੀਐਸਪੀ ਸਾਹਿਬ ਕਹਿ ਰਹੇ ਨੇ ਵੀ ਮੇਰੇ ਕਮਰੇ ਮੇ ਬੈਠਣੇ ਕੀ ਜਗ੍ਹਾ ਨਹੀਂ ਥੀ, ਇਤਨੇ ਬੰਦੇ ਥੇ, ਮੈਂ ਕੁਰਸੀਆਂ ਦੇਖੀਆਂ ਪਿੱਛੇ ਅੱਠ। ਮੈਂ ਕਿਹਾ ਡੀਐਸਪੀ ਸਾਹਿਬ, ਫਿਰ ਜੇ ਤੁਸੀਂ ਕਹਿੰਦੇ ਹੋ ਫਿਰ ਮੈਂ ਇੱਕ ਕਾਲ ਦੇ ਦਿੰਦਾ ਵੀ ਭਾਈ ਜਿਹਨੇ ਪਰਚਾ ਕਰਾਇਆ ਉੱਤੇ ਪਰਚਾ ਦਰਜ ਕਰਨ ਲੱਗੇ, ਨਹੀਂ ਤਾਂ ਤੁਸੀਂ ਆਪਣਾ ਇਕੱਠ ਦਿਖਾਓ। ਅੱਛਾ, ਮੈਂ ਇਕੱਠ ਉਦਣ ਕਿੰਨਾ ਕਰ ਸਕਦਾ ਸੀ ਟਿਵਾਣਾ ਸਾਹਿਬ, ਜਿੱਦਣ ਮੈਂ ਬੇਅਦਬੀ ਵਾਲਾ ਦੋਸ਼ੀ ਫੜ ਕੇ ਮੈਂ ਕਹਿ ਦਿੰਦਾ ਵੀ ਇਹ ਮੇਰੇ ਨਾਲ ਧੱਕਾ ਕਰਦੇ ਨੇ, ਆਓ ਦੋਰਾਹੇ ਆਉਂਦੇ ਨਾ, ਉੱਥੇ ਇਹਨਾਂ ਨੂੰ ਸਾਂਭਣਾ ਔਖਾ ਹੋ ਜਾਣਾ ਸੀ। ਮੈਂ ਨਹੀਂ ਕਰਨਾ ਚਾਹੁੰਦਾ। ਅਸੀਂ ਜ਼ਿੰਦਗੀ 'ਚ ਚੰਗੇ ਮਾੜੇ ਕੰਮ ਬਹੁਤ ਕੀਤੇ ਆ, ਅਸੀਂ ਸਿੱਖਿਆ ਵੀ ਕਿਤੇ ਆਪਾਂ ਲਾਅ ਐਂਡ ਆਰਡਰ ਤੋਂ ਬਾਹਰ ਨਹੀਂ ਜਾਣਾ, ਜਿੰਨਾ ਹੋ ਸਕਿਆ ਉਨਾ ਕੁ ਰੱਖਿਆ। ਫਿਰ ਵੀ ਇਹਨਾਂ ਨੇ ਆਹ ਨਾਮ ਦਿੱਤਾ, ਪੰਜ ਧਾਰਾ ਲਾਈਆਂ ਨੇ। ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਇਹਨਾਂ ਨੂੰ ਵੀ। ਹੁਣ ਇਹਨਾਂ ਨੂੰ ਕੋਰਟ 'ਚ ਮਿਲਾਂਗੇ ਵੀ ਕੀ ਕਰਨਾ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਹਨੀ ਸੇਠੀ, ਜਿਨ੍ਹਾਂ ਦਾ ਕਹਿਣਾ ਹੈ ਕਿ ਵੱਖ-ਵੱਖ ਧਾਰਾਵਾਂ ਨੇ ਜਿਹੜੀਆਂ ਲਗਾ ਕੇ ਪਰਚਾ ਦਰਜ ਕੀਤਾ ਏ। ਸੋ ਕਿਤੇ ਨਾ ਕਿਤੇ ਡਰ ਪੈਦਾ ਕਰਨ ਦਾ ਜਿਹੜਾ ਸਿਸਟਮ ਆ ਉਹ ਬਣਾਇਆ ਜਾ ਰਿਹਾ ਹੈ, ਕਿਉਂਕਿ ਹਨੀ ਸੇਠੀ ਨੇ ਉਹ ਦੋਸ਼ੀ ਫੜਿਆ ਸੀਗਾ। ਕੀ ਆ ਸਾਰਾ ਕਾਰਨ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਕਿਉਂ ਹਨੀ ਸੇਠੀ ਤੇ ਪਰਚਾ ਹੋਇਆ, ਕੀ ਆ ਸਾਰਾ ਕਾਰਨ। ਪਰ ਹਨੀ ਸੇਠੀ ਤੇ ਐਡਵੋਕੇਟ ਸਾਹਿਬ ਨੇ ਕਿਹਾ ਹੈ ਕਿ ਅਸੀਂ ਕੋਰਟ 'ਚ ਸਾਰਿਆਂ ਨੂੰ ਚੈਲੰਜ ਕਰਾਂਗੇ ਤੇ ਇਹਦੀ ਉੱਚ ਪੱਧਰੀ ਜਾਂਚ ਆ ਜਿਹੜੀ ਉਹ ਕਰਵਾਵਾਂਗੇ। ਕੀ ਸਿੱਟਾ ਨਿਕਲਦਾ, ਕੀ ਸਾਹਮਣੇ ਆਉਂਦਾ, ਇਹ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।